Third round. He's the world record holder. Oh, he's the world record breaker.
Devendra Jhajharia Rio Olympic 'ਚ ਗੋਲਡ ਮੈਡਲ ਜਿੱਤ ਕੇ ਖਬਰਾਂ 'ਚ ਛਾ ਗਏ ਨੇ। ਜੈਵਲਿਨ ਥਰੋ ਇਵੈਂਟ 'ਚ ਨਵਾਂ ਵਿਸ਼ਵ ਰਿਕਾਰਡ ਸਥਾਪਿਤ ਕਰ ਦੇਵੇਂਦਰ ਨੇ ਗੋਲਡ ਮੈਡਲ ਆਪਣੇ ਨਾਂ ਕੀਤਾ। ਇਹ ਦੇਵੇਂਦਰ ਦਾ ਦੂਜਾ ਓਲੰਪਿਕ ਗੋਲਡ ਮੈਡਲ ਹੈ। ਦੇਵੇਂਦਰ ਨੇ ਆਪਣਾ ਹੀ ਸਥਾਪਿਤ ਕੀਤਾ ਹੋਇਆ ਵਿਸ਼ਵ ਰਿਕਾਰਡ ਤੋੜ ਕੇ ਗੋਲਡ ਮੈਡਲ ਜਿੱਤਿਆ। ਦੇਵੇਂਦਰ ਨੇ ਐਫ ਛਿਆਲੀ ਕੈਟੇਗਰੀ 'ਚ ਤਰੇਹਠ ਪੁਆਇੰਟ ਨੌਂ ਸੱਤ ਮੀਟਰ ਦਾ ਥਰੋ ਲਗਾ ਕੇ ਗੋਲਡ ਮੈਡਲ ਆਪਣੇ ਨਾਂ ਕੀਤਾ। ਦੇਵੇਂਦਰ ਦਾ ਜਨਮ ਰਾਜਸਥਾਨ ਦੇ ਚੁਰੂ ਜ਼ਿਲ੍ਹੇ 'ਚ ਇੱਕ ਸਧਾਰਨ ਪਰਿਵਾਰ 'ਚ ਹੋਇਆ ਸੀ। ਅੱਠ ਸਾਲ ਦੀ ਉਮਰ 'ਚ ਇੱਕ ਰੁੱਖ ਤੇ ਚੜ੍ਹਦੇ ਹੋਏ ਦੇਵੇਂਦਰ ਦਾ ਹੱਥ ਇੱਕ ਤਾਰ ਨਾਲ ਜੁੜ ਗਿਆ, ਜਿਸ ਕਾਰਨ ਉਹਨਾਂ ਨੇ ਆਪਣਾ ਖੱਬਾ ਹੱਥ ਗਵਾ ਦਿੱਤਾ। ਦੇਵੇਂਦਰ ਦੀ ਜ਼ਿੰਦਗੀ 'ਚ ਇੱਕ ਨਵਾਂ ਟੀਚਾ ਉਸ ਵੇਲੇ ਆਇਆ ਜਦ ਉਸਨੇ ਉੱਨੀ ਸੌ ਪਚਾਨਵੇਂ 'ਚ ਸਕੂਲੀ ਪੈਰਾ ਐਥਲੈਟਿਕਸ ਚੈਂਪੀਅਨਸ਼ਿਪ 'ਚ ਹਿੱਸਾ ਲੈਣਾ ਸ਼ੁਰੂ ਕੀਤਾ। ਉੱਨੀ ਸੌ ਸਤਾਨਵੇਂ 'ਚ ਸਕੂਲੀ ਪ੍ਰਤੀਯੋਗਤਾਵਾਂ 'ਚ ਦੇਵੇਂਦਰ ਦੇ ਪ੍ਰਦਰਸ਼ਨ ਨੂੰ ਵੇਖਦੇ ਹੋਏ ਉਹਨਾਂ ਦੇ ਕੋਚ ਰਿਪੁਦਮਨ ਸਿੰਘ ਨੇ ਉਹਨਾਂ ਨੂੰ ਖੇਡਾਂ ਨੂੰ ਗੰਭੀਰਤਾ ਨਾਲ ਲੈਣ ਦਾ ਹੌਸਲਾ ਦਿੱਤਾ। ਦੇਵੇਂਦਰ ਨੇ ਆਪਣਾ ਅੰਤਰਰਾਸ਼ਟਰੀ ਕਰੀਅਰ ਦੋ ਹਜ਼ਾਰ ਦੋ 'ਚ ਦੱਖਣੀ ਕੋਰੀਆ 'ਚ ਏਸ਼ੀਆਈ ਖੇਡਾਂ ਦੇ ਨਾਲ ਸ਼ੁਰੂ ਕੀਤਾ ਸੀ। ਜੈਵਲਿਨ ਥਰੋ ਇਵੈਂਟ 'ਚ ਦੋ ਹਜ਼ਾਰ ਚਾਰ ਦੇ ਐਥਨਸ ਪੈਰਾਲੰਪਿਕਸ ਖੇਡਾਂ 'ਚ ਗੋਲਡ ਮੈਡਲ ਜਿੱਤ ਕੇ ਦੇਵੇਂਦਰ ਨੇ ਕਮਾਲ ਕਰ ਦਿੱਤਾ। ਸਾਲ ਦੋ ਹਜ਼ਾਰ ਅੱਠ ਅਤੇ ਦੋ ਹਜ਼ਾਰ ਬਾਰਾਂ 'ਚ ਜੈਵਲਿਨ ਥਰੋ ਇਵੈਂਟ ਨੂੰ ਓਲੰਪਿਕਸ 'ਚ ਨਹੀਂ ਰੱਖਿਆ ਗਿਆ ਸੀ। ਦੋ ਹਜ਼ਾਰ ਚਾਰ 'ਚ ਗੋਲਡ ਜਿੱਤਣ ਤੋਂ ਬਾਅਦ ਹੁਣ ਦੇਵੇਂਦਰ ਨੇ ਬਾਰਾਂ ਸਾਲ ਬਾਅਦ ਫਿਰ ਤੋਂ ਗੋਲਡ ਜਿੱਤਿਆ। ਐਥਨਸ ਪੈਰਾਲੰਪਿਕਸ 'ਚ ਦੇਵੇਂਦਰ ਨੇ ਬਾਹਠ ਪੁਆਇੰਟ ਇੱਕ ਪੰਜ ਮੀਟਰ ਦਾ ਥਰੋ ਲਗਾਇਆ ਸੀ। ਰਿਓ ਓਲੰਪਿਕਸ 'ਚ ਆਪਣੇ ਹੀ ਰਿਕਾਰਡ ਤੋੜਦੇ ਹੋਏ ਦੇਵੇਂਦਰ ਨੇ ਤਰੇਹਠ ਪੁਆਇੰਟ ਨੌਂ ਸੱਤ ਮੀਟਰ ਦਾ ਥਰੋ ਲਗਾ ਕੇ ਗੋਲਡ ਮੈਡਲ ਤੇ ਕਬਜ਼ਾ ਕੀਤਾ। ਛੱਤੀ ਸਾਲ ਦੇ ਦੇਵੇਂਦਰ ਨੇ ਰਿਓ ਪੈਰਾਲੰਪਿਕਸ 'ਚ ਤਿਰੰਗਾ ਚੁੱਕ ਭਾਰਤੀ ਦਲ ਦੀ ਅਗਵਾਈ ਕੀਤੀ ਸੀ। ਦੇਵੇਂਦਰ ਨੂੰ ਸਾਲ ਦੋ ਹਜ਼ਾਰ ਪੰਜ 'ਚ ਅਰਜੁਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਸੀ। ਸਾਲ ਦੋ ਹਜ਼ਾਰ ਬਾਰਾਂ 'ਚ ਦੇਵੇਂਦਰ ਨੂੰ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਹ ਸਨਮਾਨ ਹਾਸਲ ਕਰਨ ਵਾਲੇ ਉਹ ਪਹਿਲੇ ਪੈਰਾਲੰਪਿਕ ਖਿਡਾਰੀ ਸਨ। ਭਾਰਤੀ ਰੇਲਵੇ 'ਚ ਕੰਮ ਕਰਨ ਵਾਲੇ ਦੇਵੇਂਦਰ ਆਪਣੀ ਪਤਨੀ ਅਤੇ ਬੇਟੀ ਦੇ ਨਾਲ ਜੈਪੁਰ 'ਚ ਰਹਿੰਦੇ ਨੇ। ਉਹ ਰਾਜਸਥਾਨ ਦੀ ਪੈਰਾਲੰਪਿਕ ਕਮੇਟੀ ਦੇ ਮੈਂਬਰ ਵੀ ਨੇ।